ਬਹੁਤ ਹੀ ਸਤਿਕਾਰਯੋਗ ਦੋਸਤੋ, 27 ਮਾਰਚ ਹੈ ਤੇ ਅੱਜ ਵਿਸ਼ਵ ਰੰਗ ਮੰਚ ਦਿਵਸ ਹੈ। ਤੇ ਵਿਸ਼ਵ ਰੰਗ ਮੰਚ ਦਿਵਸ ਦੀਆਂ ਸਾਰੇ ਹੀ ਨਾਟਕ ਪ੍ਰੇਮੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਇਸ ਦਿਨ ਦੇ ਇਤਿਹਾਸ ਬਾਰੇ ਤੇ ਨਾਟਕ ਦੀ ਸ਼ਕਤੀ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਨਾਟਕ ਦੇ ਵਿੱਚ ਕਿੰਨੀ ਸ਼ਕਤੀ ਹੁੰਦੀ ਹੈ, ਇਹ ਕਿਵੇਂ ਜ਼ਿੰਦਗੀ ਨੂੰ, ਸਮਾਜ ਨੂੰ ਬਦਲਣ ਦੀ ਸ਼ਕਤੀ ਰੱਖਦੀ ਹੈ। ਇਸ ਗੱਲ ਦਾ ਆਪਾਂ ਨੂੰ ਸਾਰਿਆਂ ਨੂੰ ਗਿਆਨ ਹੈ। ਸਾਹਿਤ ਦੇ ਬੇਸ਼ੱਕ ਬਹੁਤ ਸਾਰੇ ਰੂਪ ਨੇ, ਜਿਹਦੇ 'ਚ ਕਵਿਤਾ ਆਉਂਦੀ ਹੈ, ਗੀਤ ਆਉਂਦੇ ਹੈ, ਨਾਵਲ ਹੈ, ਨਾਟਕ ਹੈ, ਕਹਾਣੀ ਹੈ, ਕਿੰਨੇ ਸਾਰੇ ਰੂਪ ਨੇ ਸਾਹਿਤ ਦੇ। ਪਰ ਸਭ ਤੋਂ ਸ਼ਕਤੀਸ਼ਾਲੀ ਜਿਹੜਾ ਸਾਹਿਤ ਦਾ ਰੂਪ ਮੰਨਿਆ ਜਾਂਦਾ ਉਹ ਨਾਟਕ ਹੈ, ਕਿਉਂਕਿ ਇਹਦੇ ਵਿੱਚ ਜਿਵੇਂ ਅਸੀਂ ਕਹਿੰਦੇ ਹਾਂ ਨਾ ਕਿ ਦਰਿਆ ਦੇ ਵਿੱਚ ਜਾਂ ਸਾਗਰ ਦੇ ਵਿੱਚ ਆ ਕੇ ਨਦੀਆਂ ਜਦੋਂ ਆ ਕੇ ਮਿਲ ਜਾਂਦੀਆਂ, ਉਹ ਫਿਰ ਸਾਗਰ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਨਾਟਕ ਦੇ ਵਿੱਚ ਵੀ ਕਵਿਤਾ ਵੀ ਸਾਨੂੰ ਦੇਖਣ ਨੂੰ ਮਿਲ ਜਾਂਦੀ ਹੈ, ਗੀਤ ਵੀ ਦੇਖਣ ਨੂੰ ਮਿਲਦੇ ਹੈ, ਉਹਦੇ ਵਿੱਚ ਸਾਨੂੰ ਨ੍ਰਿਤ, ਜਿਹਨੂੰ ਅਸੀਂ ਨਾਚ ਕਹਿੰਦੇ ਹਾਂ, ਉਹ ਵੀ ਦੇਖਣ ਨੂੰ ਮਿਲ ਜਾਂਦਾ ਹੈ, ਅਦਾਕਾਰੀ, ਬੋਲਚਾਲ, ਵਾਰਤਾਲਾਪ, ਕਿੰਨਾ ਕੁਛ, ਕਿੰਨੇ ਰੰਗ ਹੈ ਜਿਹੜੇ ਉਹ ਨਾਟਕ ਦੇ ਵਿੱਚ ਸਮੋਏ ਹੁੰਦੇ ਨੇ। ਜਾਣੀ ਸਮੁੱਚੀ ਜ਼ਿੰਦਗੀ ਦਾ ਤਸਵੀਰ ਹੈ ਜਿਹੜੀ ਪੇਸ਼ ਕਰਦਾ, ਉਹ ਨਾਟਕ ਪੇਸ਼ ਕਰਦਾ ਹੈ। ਤੇ ਨਾਟਕ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਇਹ ਜ਼ਿੰਦਗੀ ਨੂੰ ਬਦਲਣ ਦੀ ਤਾਕਤ ਰੱਖਦਾ ਹੈ। ਇਸੇ ਕਰਕੇ ਭਾਰਤ ਦੇ ਵਿਦਵਾਨਾਂ ਨੇ, ਜਿੱਥੇ ਹਿੰਦੂ ਧਰਮ ਦੇ ਵਿੱਚ ਚਾਰ ਵੇਦ ਨੇ, ਉਹਨਾਂ ਚਾਰ ਵੇਦਾਂ ਦੇ ਆਪਾਂ ਨਾਂ ਜਾਣਦੇ ਹਾਂ, ਜਿਨ੍ਹਾਂ ਨੂੰ ਰਿਗਵੇਦ, ਸਾਮਵੇਦ, ਯਜੁਰਵੇਦ ਤੇ ਅਥਰਵੇਦ ਇਹ ਕਿਹਾ ਜਾਂਦਾ ਹੈ। ਤਾਂ ਵਿਦਵਾਨਾਂ ਨੇ ਕਹਿੰਦੇ, ਕਿਸੇ ਨੇ ਕਿਹਾ ਕਿ ਇਹੋ ਜਿਹਾ ਕੋਈ ਹੋਰ ਵੇਦ ਰਚਿਆ ਜਾਏ ਜਿਹਨੂੰ ਸਾਰੇ ਬੈਠ ਕੇ ਉਹਦਾ ਆਨੰਦ ਮਾਣਨ। ਤਾਂ ਫੇਰ ਕਹਿੰਦੇ ਨੇਗੇ ਕਿ ਇਹਨਾਂ ਚਾਰੇ ਵੇਦਾਂ ਦੇ ਵਿੱਚੋਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਲੈ ਕੇ, ਜਿਵੇਂ ਰਿਗਵੇਦ ਤੋਂ ਕਥਾ ਕਹਾਣੀ ਲਈ ਗਈ ਹੈ, ਸਾਮਵੇਦ ਤੋਂ ਗੀਤ ਲਿਆ ਗਿਆ, ਯਜੁਰਵੇਦ ਤੋਂ ਅਭਿਨੈ, ਜਿਹਨੂੰ ਅਸੀਂ ਐਕਟਿੰਗ ਕਹਿੰਦੇ ਹਾਂ, ਤੇ ਅਥਰਵੇਦ ਤੋਂ ਰਸ, ਇਹ ਚਾਰੇ ਚੀਜ਼ਾਂ ਲੈ ਕੇ ਪੰਜਵਾਂ ਵੇਦ ਜਿਹੜਾ ਰਚਿਆ ਗਿਆ, ਉਸ ਨੂੰ ਨਾਟਕ ਕਿਹਾ ਜਾਂਦਾ ਹੈ। ਤੇ ਨਾਟਕ ਨੂੰ ਚਾਹੇ ਕੋਈ ਪੜ੍ਹਿਆ ਲਿਖਿਆ ਹੋਵੇ, ਚਾਹੇ ਅਨਪੜ੍ਹ ਬੰਦਾ ਹੋਵੇ, ਦੋਹੇ ਕਿਸਮ ਦੇ ਲੋਕ ਹੈ ਜਿਹੜੇ ਇਹਦਾ ਆਨੰਦ ਮਾਣ ਸਕਦੇ ਹੈਗੇ। ਜਾਣੀ ਪੜ੍ਹੇ ਲਿਖੇ ਦਾ ਆਨੰਦ ਮਾਣਨ ਦਾ ਤਰੀਕਾ ਹੋਰ ਹੈ ਤੇ ਅਨਪੜ੍ਹ ਬੰਦੇ ਦਾ ਤਰੀਕਾ ਹੋਰ ਹੈ, ਪਰ ਆਨੰਦ ਦੋਨੋਂ ਹੀ ਮਾਣਦੇ ਹੈ। ਬਾਕੀ ਜਿਹੜੀਆਂ ਵਿਧਾਵਾਂ ਹੈਗੀਆਂ ਨੇਗੀਆਂ, ਉਹਨੂੰ ਪੜ੍ਹੇ ਲਿਖੇ ਹੀ ਉਹਦਾ ਆਨੰਦ ਮਾਣਦੇ ਹੈ, ਪਰ ਨਾਟਕ ਸਾਰਿਆਂ ਨੂੰ ਆਨੰਦ ਦਿੰਦਾ ਹੈ। ਤੇ ਇਹ ਜਿਹੜਾ ਆ 27 ਮਾਰਚ ਹੈ, ਜਿਹਨੂੰ ਅਸੀਂ ਵਿਸ਼ਵ ਰੰਗ ਮੰਚ ਦਿਵਸ ਕਹਿੰਦੇ ਹਾਂ, ਇਹ 1961 ਦੇ ਵਿੱਚ ਮਤਾ ਪਾਸ ਕੀਤਾ ਗਿਆ ਸੀਗਾ ਵੀਐਨਾ ਵਿਖੇ ਕਿ ਇਹ ਦਿਨ ਮਨਾਇਆ ਜਾਣਾ ਚਾਹੀਦਾ ਹੈ। ਤੇ ਫਿਰ 1962 ਤੋਂ ਇਹ ਦਿਨ ਬਕਾਇਦਾ ਤੌਰ ਦੇ ਉੱਤੇ ਪੈਰਿਸ ਦੇ ਵਿੱਚ ਸਭ ਤੋਂ ਪਹਿਲੀ ਵਾਰੀ ਮਨਾਇਆ ਗਿਆ ਤੇ ਇਹ ਲਗਾਤਾਰ ਮਨਾਇਆ ਜਾਣ ਲੱਗ ਪਿਆ। ਤੇ ਇਹ ਦਿਨ ਮਨਾਉਣ ਦਾ ਮਤਲਬ ਕੀ ਹੈਗਾ ਕਿ 27 ਮਾਰਚ ਹੈ, ਵਿਸ਼ਵ ਰੰਗ ਮੰਚ ਦਿਵਸ ਹੈ, ਤੇ ਇਹਦੇ ਉੱਤੇ ਆਪਾਂ ਰਸਮੀ ਤੌਰ ਦੇ ਉੱਤੇ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਜੇ ਚੁੱਪ ਕਰਕੇ ਬੈਠ ਜਾਵਾਂਗੇ ਤੇ ਇਹ ਫਿਰ ਗੱਲ ਨਹੀਂ ਬਣਨੀ ਹੈਗੀ, ਕਿਉਂਕਿ ਨਾਟਕ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਹਥਿਆਰ ਹੈ, ਸਮਾਜ ਨੂੰ ਬਦਲਣ ਦੀ ਇਹ ਸ਼ਕਤੀ ਰੱਖਦਾ ਹੈਗਾ। ਤੇ ਫਿਰ ਇਹ ਹਥਿਆਰ ਹੈ ਕਿਹਦੇ ਹੱਥ ਦੇ ਵਿੱਚ ਹੈ? ਜੇ ਲੋਕ ਪੱਖੀ ਬੰਦੇ ਦੇ ਹੱਥ ਦੇ ਵਿੱਚ ਹੈ ਨਾਟਕ, ਤਾਂ ਲਾਜ਼ਮੀ ਲੋਕਾਂ ਦਾ ਉਹ ਭਲਾ ਕਰੇਗਾ, ਕਲਿਆਣ ਕਰੇਗਾ, ਸਮਾਜ ਨੂੰ ਬਦਲਣ ਦੀ ਕੋਸ਼ਿਸ਼ ਕਰੇਗਾ। ਪਰ ਜੇ ਹਥਿਆਰ, ਜਿਵੇਂ ਕਹਿੰਦੇ ਹੁੰਦੇ ਨੇ ਵੀ ਛੁਰਾ ਡਾਕਟਰ ਦੇ ਹੱਥ 'ਚ ਵੀ ਹੁੰਦਾ ਹੈ ਤੇ ਛੁਰਾ ਲੁਟੇਰੇ ਦੇ ਹੱਥ ਦੇ ਵਿੱਚ ਵੀ ਹੁੰਦਾ ਹੈ, ਡਾਕੂ ਦੇ ਹੱਥ ਦੇ ਵਿੱਚ ਵੀ ਹੁੰਦਾ ਹੈ, ਤਾਂ ਉਹ ਫਿਰ ਜਿਹੜਾ ਡਾਕੂ ਹੁੰਦਾ ਉਹ ਛੁਰੇ ਦਾ ਇਸਤੇਮਾਲ ਨੁਕਸਾਨ ਕਰਨ ਲਈ ਵਰਤਦਾ, ਬੰਦਾ ਮਾਰਨ ਲਈ ਵਰਤਦਾ ਕਈ ਵਾਰੀ, ਤੇ ਡਾਕਟਰ ਜਿਹੜਾ ਹੁੰਦਾ ਭਲਾ ਕਰਨ ਲਈ ਵਰਤਦਾ, ਆਪਰੇਸ਼ਨ ਕਰਦਾ ਜਦੋਂ, ਹੁੰਦਾ ਛੁਰਾ ਹੀ ਹੈ। ਤਾਂ ਨਾਟਕ ਵੀ ਇੱਕ ਆਪਣੇ ਆਪ ਦੇ ਵਿੱਚ ਹਥਿਆਰ ਹੈ ਤੇ ਇਸ ਹਥਿਆਰ ਦੀ ਵਰਤੋਂ ਹੈ ਜਿਹੜੀ ਅਸੀਂ ਕਿਵੇਂ ਕਰਨੀ ਹੈ, ਇਹ ਵੀ ਨਾਟਕ ਕਰਨ ਵਾਲੇ ਲੋਕਾਂ ਨੂੰ ਸੋਝੀ ਹੋਣੀ ਚਾਹੀਦੀ ਹੈ। ਤੇ ਸਾਨੂੰ ਇਸ ਗੱਲ ਦੀ ਤਸੱਲੀ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਇਹ ਨਾਟਕਾਂ ਦਾ ਰੁਝਾਨ ਹੈ ਜਿਹੜਾ ਸ਼ੁਰੂ ਹੋਇਆ, ਉਹਨੂੰ ਅਸੀਂ ਜਿਹੜੀ ਪੰਜਾਬੀ ਨਾਟਕਾਂ ਦੀ ਮਾਂ ਹੈ ਨੋਰਾ ਰਿਚਰਡ, ਉਹਨੂੰ ਮੰਨਦੇ ਹਾਂ। ਨੋਰਾ ਰਿਚਰਡ ਨੇ ਆਪਣੇ ਵਿਦਿਆਰਥੀ, ਆਪਣੇ ਸ਼ਾਗਿਰਦ ਸੀ ਜਿਹੜੇ ਪ੍ਰੋਫੈਸਰ ਆਈ.ਸੀ. ਨੰਦਾ, ਉਹਨਾਂ ਤੋਂ ਪਹਿਲਾ ਨਾਟਕ ਲਿਖਾਇਆ ਸੀ ਸੁਭੱਦਰਾ। ਤੇ ਉਹ ਨਾਟਕਾਂ ਦੀ ਸ਼ੁਰੂਆਤ ਅਸੀਂ ਉੱਥੋਂ ਮੰਨ ਕੇ ਤੁਰਦੇ ਹਾਂ। ਤੇ ਸੁਭੱਦਰਾ ਨਾਟਕ ਆਈ.ਸੀ. ਨੰਦਾ ਤੋਂ ਬਾਅਦ ਫਿਰ ਲਗਾਤਾਰ ਇਹ ਨਾਟਕਾਂ ਦਾ ਜਿਹੜਾ ਸਿਲਸਿਲਾ ਹੈ ਉਹ ਪੀੜ੍ਹੀ ਦਰ ਪੀੜ੍ਹੀ ਚੱਲਦਾ ਆਉਂਦਾ ਹੈ। ਕਿੰਨੀਆਂ ਪੀੜ੍ਹੀਆਂ ਨੇ, ਉਹ ਪੀੜ੍ਹੀਆਂ ਵੀ ਅਸੀਂ ਜਾਣਦੇ ਹਾਂ ਕਿ ਨੋਰਾ ਰਿਚਰਡ ਤੋਂ ਬਾਅਦ ਆਈ.ਸੀ. ਨੰਦਾ ਆਉਂਦੇ ਨੇ ਤੇ ਫਿਰ ਹਰਚਰਨ ਸਿੰਘ ਵਰਗੇ, ਬਲਵੰਤ ਗਾਰਗੀ ਵਰਗੇ, ਪ੍ਰਿੰਸੀਪਲ ਸੰਤ ਸਿੰਘ ਸੇਖੋਂ, ਪ੍ਰੋਫੈਸਰ ਗੁਰਦਿਆਲ ਸਿੰਘ ਫੁੱਲ, ਸੁਰਜੀਤ ਸਿੰਘ ਸੇਠੀ, ਰੋਸ਼ਨ ਲਾਲ ਆਹੂਜਾ, ਕਪੂਰ ਸਿੰਘ ਘੁੰਮਣ, ਅਜਮੇਰ ਸਿੰਘ ਔਲਖ, ਪਰਿਤੋਸ਼ ਗਾਰਗੀ ਵਰਗੇ, ਗੁਰਸ਼ਰਨ ਸਿੰਘ, ਭਾਈ ਮੰਨਾ ਸਿੰਘ ਕਰਕੇ ਜਿਨ੍ਹਾਂ ਨੂੰ ਅਸੀਂ ਜਾਣਦੇ ਹਾਂ। ਤਾਂ ਇਹ ਕਿੰਨੇ ਸਾਰੇ ਨਾਟਕਕਾਰਾਂ ਦਾ, ਆਤਮਜੀਤ ਵਰਗੇ, ਜਤਿੰਦਰ ਬਰਾੜ, ਕੇਵਲ ਧਾਲੀਵਾਲ ਤੇ ਹੋਰ ਜਿਹੜੇ ਸਵਰਾਜ ਵੀਰ ਹੋਰੀਂ, ਪਾਲੀ ਭੁਪਿੰਦਰ ਹੋਰੀਂ ਅੱਜ ਦੀ ਪੀੜ੍ਹੀ ਦੇ ਨਾਟਕਕਾਰ ਨੇ। ਯਾਨੀ ਇਹਨਾਂ ਨੇ ਪੰਜਾਬੀ ਸਾਹਿਤ ਦੀ ਝੋਲੀ ਦੇ ਵਿੱਚ ਜਿੱਥੇ ਨਾਟਕ ਲਿਖ ਕੇ ਪਾਏ ਨੇ ਬਹੁਤ ਸਾਰੇ, ਉੱਥੇ ਉਹਨਾਂ ਨੇ ਆਪਣੀ ਕਲਾ ਦੇ ਰਾਹੀਂ ਨਾਟਕਾਂ ਨੂੰ ਲੋਕਾਂ ਦੇ ਸਾਹਮਣੇ ਮੰਚ ਦੇ ਉੱਤੇ, ਜਾਣੀ ਸਟੇਜ ਦੇ ਉੱਤੇ ਪੇਸ਼ ਵੀ ਕੀਤਾ ਹੈਗਾ। ਤੇ ਇਸ ਕਰਕੇ ਨਾਟਕ ਦੀ ਜਿਹੜੀ ਸ਼ਕਤੀ ਹੈ, ਮੈਂ ਆਪ ਇੱਕ ਛੋਟਾ ਜਿਹਾ ਰੰਗਕਰਮੀ ਹਾਂ ਤੇ ਮੈਂ ਜੋ ਤਜਰਬੇ ਕੀਤੇ ਨੇ ਕਿ ਆਪਣੀ ਟੀਮ ਨੂੰ ਨਾਲ ਲੈ ਕੇ ਲਗਾਤਾਰ 40 ਸਾਲ ਹੋ ਗਏ ਇਸ ਫੀਲਡ ਦੇ ਵਿੱਚ, ਕਦੇ ਸਪੀਡ ਵਧੀ ਹੈ, ਕਦੇ ਘਟੀ ਹੈ, ਤੇ ਲਗਾਤਾਰ ਕੰਮ ਕੀਤਾ ਹੈ। ਤੇ ਮੈਂ ਗੁਰਸ਼ਰਨ ਸਿੰਘ, ਭਾਈ ਮੰਨਾ ਸਿੰਘ ਤੇ ਪ੍ਰੋਫੈਸਰ ਅਜਮੇਰ ਸਿੰਘ ਔਲਖ ਤੇ ਮਾਨਸਾ ਦੀ ਧਰਤੀ ਦੇ ਉੱਤੇ ਸੁਰਜੀਤ ਗਾਮੀ, ਇੱਕ ਜਿਹੜਾ ਬਹੁਤ ਅੱਛਾ ਐਕਟਰ ਸੀਗਾ, ਉਹਨਾਂ ਦੇ ਸਹਿਯੋਗ ਨਾਲ ਉਹਨਾਂ ਦੀ ਉਂਗਲ ਫੜ ਕੇ ਜਦੋਂ ਕੰਮ ਸ਼ੁਰੂ ਕੀਤਾ, ਤਾਂ ਮੇਰਾ ਇਹ ਤਜਰਬਾ ਦੱਸਦਾ ਕਿ ਨਾਟਕ ਦੇ ਵਿੱਚ ਇੰਨੀ ਕੁ ਸ਼ਕਤੀ ਹੈ। ਮੇਰੇ ਕੋਲੇ ਇਸ ਵੇਲੇ ਤਿੰਨ ਕੁੜੀਆਂ ਐਸੀਆਂ ਹੈਗੀਆਂ ਜਿਹੜੀਆਂ ਮਾਵਾਂ ਦੇ ਗਰਭ ਦੇ ਅੰਦਰ ਪਲ ਰਹੀਆਂ ਸੀ ਤੇ ਪੰਜਾਬ ਦੀ ਧਰਤੀ ਦੇ ਉੱਤੇ ਉਸ ਵੇਲੇ ਭਰੂਣ ਹੱਤਿਆ ਦਾ ਬੋਲਬਾਲਾ ਸੀਗਾ, ਪਰ ਨਾਟਕ ਅਸੀਂ ਖੇਡੇ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ, ਜਿੱਥੇ ਉਹਨਾਂ ਦੇ ਮਾਂ-ਬਾਪ ਜਿਨ੍ਹਾਂ ਨੇ ਬੱਚੀਆਂ ਨੂੰ ਜਨਮ ਦੇਣਾ ਸੀਗਾ, ਜਿਹੜੀਆਂ ਟੈਸਟ ਕਰਵਾਈਆਂ ਹੋਈਆਂ ਸੀਗੀਆਂ ਤੇ ਅਬੋਰਸ਼ਨ ਹੋ ਜਾਣਾ ਸੀ ਉਹਨਾਂ ਦਾ, ਪਰ ਨਾਟਕ ਦੇਖਣ ਤੋਂ ਬਾਅਦ ਉਹਨਾਂ ਪਰਿਵਾਰਾਂ ਨੇ ਆਪਣੇ ਵਿਚਾਰ ਬਦਲੇ ਤੇ ਉਹਨਾਂ ਧੀਆਂ ਨੂੰ ਜਨਮ ਦਿੱਤਾ ਹੈ। ਅੱਜ ਉਹ ਧੀਆਂ ਇਸ ਧਰਤੀ ਦੇ ਉੱਤੇ ਹੱਸ ਰਹੀਆਂ ਨੇ, ਖੇਡ ਰਹੀਆਂ ਨੇ ਤੇ ਵਿਆਹੁਤਾ ਜ਼ਿੰਦਗੀ ਜਿਉਂ ਰਹੀਆਂ ਨੇਗੀਆਂ। ਮੈਂ ਉਹਨਾਂ ਕੁੜੀਆਂ ਦੇ ਨਾਂ ਥਾਂ ਤੁਹਾਨੂੰ ਦੱਸਣ ਤੋਂ ਮਜਬੂਰ ਹਾਂ, ਨਹੀਂ ਦੱਸੇ ਜਾ ਸਕਦੇ ਹੈਗੇ। ਪਰ ਇਹ ਵੀ ਮੈਂ ਜਾਣਦਾ ਕਿ ਜਦੋਂ ਵੀ ਅਸੀਂ ਕਿਤੇ ਨਾਟਕ, ਪੰਜਾਬ ਦੀ ਧਰਤੀ ਦੇ ਉੱਤੇ ਨਸ਼ਿਆਂ ਦਾ ਬੋਲਬਾਲਾ ਅੱਜ ਵੀ ਹੈ, ਪਹਿਲਾਂ ਵੀ ਸੀਗਾ, ਤੇ ਨਸ਼ਿਆਂ ਦੇ ਵਿਰੁੱਧ ਅਸੀਂ ਜਦੋਂ ਨਾਟਕ ਖੇਡੇ, ਬਲਦੇਵ ਸਿੰਘ ਸੜਕਨਾਮਾ ਦੇ ਲਿਖੇ ਹੋਏ ਨਾਟਕ ਖੇਡੇ, ਮਿੱਟੀ ਰੁਦਨ ਕਰੇ, ਮੇਰੇ ਖਿਆਲ ਹਰੇਕ ਟੀਮ ਨੇ ਉਹ ਖੇਡਿਆ। ਉਹ ਨਾਟਕ ਨੇ ਵੀ ਬੜਾ ਜਾਣੀ ਵਧੀਆ ਪੋਜ਼ੀਟਿਵ ਅਸਰ ਪਾਇਆ ਦਰਸ਼ਕਾਂ ਦੇ ਉੱਤੇ, ਤੇ ਉਹ ਨਾਟਕ ਦੇਖ ਕੇ ਵੀ ਕਈ ਲੋਕਾਂ ਨੇ ਨਸ਼ਿਆਂ ਨੂੰ ਤਿਆਗਿਆ ਹੈ ਤੇ ਨਸ਼ਿਆਂ ਤੋਂ ਬਾਹਰ ਆਏ ਨੇ ਤੇ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਹੈ। ਇਹੋ ਜਿਹੀਆਂ ਮੇਰੇ ਕੋਲੇ ਇੱਕ ਦੋ ਉਦਾਹਰਨਾਂ ਹੈਗੀਆਂ ਨੇਗੀਆਂ, ਜਿਹੜੇ ਲੋਕਾਂ ਨੇ ਇਹ ਨਾਟਕ ਦੇਖ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਤੇ ਨਸ਼ਿਆਂ ਨੂੰ ਤਿਆਗਿਆ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਇਕੱਲੇ ਇਕੱਲੇ ਨਾਟਕਕਾਰ ਬਾਰੇ ਗੱਲ ਕਰੀਏ ਤਾਂ ਗੱਲ ਲੰਬੀ ਹੋ ਜਾਏਗੀ, ਪਰ ਪ੍ਰੋਫੈਸਰ ਅਜਮੇਰ ਸਿੰਘ ਔਲਖ ਹੋਰਾਂ ਨੂੰ ਮੈਂ ਨੇੜਿਓਂ ਤੱਕਿਆ ਹੈ। ਉਹਨਾਂ ਨੇ ਜਿਹੜੀਆਂ ਪੇਂਡੂ ਸਮਾਜ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਖਾਸ ਕਰਕੇ ਕਿਸਾਨੀ ਤੇ ਮਜ਼ਦੂਰ, ਅੰਧ ਵਿਸ਼ਵਾਸਾਂ ਉੱਤੇ ਵੀ ਲਿਖਿਆ ਉਹਨਾਂ ਨੇ। ਤਾਂ ਉਹਨਾਂ ਦੇ ਜਿਹੜੇ ਨਾਟਕ ਸੀਗੇ, ਉਹ ਸਾਡਾ ਜਿਹੜਾ ਪੇਂਡੂ ਧਰਾਤਲ ਹੈ, ਉਹਦੇ ਐਨ ਨੇੜਿਓਂ ਠੇਠ ਮਲਵਈ ਭਾਸ਼ਾ ਦੇ ਵਿੱਚ ਉਹਨਾਂ ਨੇ ਲਿਖ ਕੇ ਜਦੋਂ ਲੋਕਾਂ ਦੇ ਸਾਹਮਣੇ ਨਾਟਕ ਲੈ ਕੇ ਗਏ ਹੈ, ਉਹਨਾਂ ਨੂੰ ਭਰਪੂਰ ਹੁੰਗਾਰਾ ਮਿਲਦਾ ਰਿਹਾ ਔਰ ਉਹ ਵੀ ਜ਼ਿੰਦਗੀ ਬਦਲਣ ਦੇ ਵਿੱਚ ਸਹਾਈ ਹੋਏ ਹੈਗੇ। ਜੇ ਅਸੀਂ ਕਿਸਾਨ ਅੰਦੋਲਨ ਜਿੱਤੇ ਹੈ ਤੇ ਲੜੇ ਹੈ, ਤਾਂ ਇਹਦੇ ਵਿੱਚ ਨਾਟਕ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਨਾਟਕਾਂ ਦੇ ਰਾਹੀਂ ਜਿਹੜਾ ਮਾਹੌਲ ਸਿਰਜਿਆ ਨਾਟਕ ਟੋਲੀਆਂ ਨੇ, ਨਾਟਕ ਲਿਖਣ ਵਾਲਿਆਂ ਨੇ, ਤਾਂ ਉਹਦਾ ਵੱਡਾ ਯੋਗਦਾਨ ਸੀ ਉਹਨਾਂ ਅੰਦੋਲਨਾਂ ਦੀ ਜਿੱਤ ਦੇ ਪਿੱਛੇ। ਠੀਕ ਹੈ, ਲੜਾਈ ਬੇਸ਼ੱਕ ਕਿਸਾਨ ਆਗੂਆਂ ਨੇ ਲੜੀ ਹੈ, ਪਰ ਉਹਨਾਂ ਨੂੰ ਜਿਹੜਾ ਫੀਡ ਕੀਤਾ, ਉਹਨਾਂ ਨੂੰ ਜਿਹੜੀ ਸ਼ਕਤੀ ਦਿੱਤੀ ਹੈ, ਉਹ ਪੰਜਾਬ ਦੀ ਧਰਤੀ ਤੇ ਲੰਬੇ ਸਮੇਂ ਤੋਂ ਜਿਹੜੇ ਹੁੰਦੇ ਆਉਂਦੇ ਨਾਟਕ ਸੀਗੇ, ਉਹ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤਾਂ ਅੱਜ ਅਸੀਂ ਜਦੋਂ ਇਹ ਮਨਾ ਰਹੇ ਹਾਂ 27 ਮਾਰਚ, ਤਾਂ ਸਾਨੂੰ ਗੁਰਸ਼ਰਨ ਸਿੰਘ, ਭਾਈ ਮੰਨਾ ਸਿੰਘ, ਉਹਨਾਂ ਦੀ ਉਹ ਗੱਲ ਵੀ ਯਾਦ ਕਰ ਲੈਣੀ ਚਾਹੀਦੀ ਹੈ। ਉਹਨਾਂ ਦਾ ਕਹਿਣਾ ਹੈ, ਭਾਈ ਮੰਨਾ ਸਿੰਘ ਹੋਰਾਂ ਦਾ, ਭਾਜੀ ਗੁਰਸ਼ਰਨ ਸਿੰਘ ਹੋਰਾਂ ਦਾ, ਕਿ ਜੇ ਤੁਸੀਂ ਸਮਾਜ ਦੇ ਵਿੱਚ ਜਾ ਕੇ ਤੁਸੀਂ ਕੋਈ ਸਵਾਲ ਹੀ ਨਹੀਂ ਖੜ੍ਹਾ ਕਰਨਾ ਤੇ ਫਿਰ ਨਾਟਕ ਕਰਨਾ ਹੀ ਕਿਉਂ ਹੈ? ਯਾਨੀ ਜੇ ਨਾਟਕ ਤੁਸੀਂ ਕਰਨਾ ਹੈ ਤਾਂ ਫਿਰ ਜ਼ਿੰਦਗੀ ਦਾ ਕੋਈ ਨਾ ਕੋਈ ਕੁਐਸਚਨ, ਕੋਈ ਨਾ ਕੋਈ ਸਵਾਲ ਹੈ ਜਿਹੜਾ ਉਹ ਜ਼ਰੂਰ ਸਟੇਜ ਤੋਂ ਖੜ੍ਹਾ ਕਰਨਾ ਬਣਦਾ ਹੁੰਦਾ ਹੈ। ਨਾਟਕ ਸਿਰਫ ਇਕੱਲਾ ਮਨੋਰੰਜਨ ਲਈ ਨਹੀਂ ਹੁੰਦਾ ਕਿ ਦਿਲ ਪਰਚਾਵਾ ਕੀਤਾ, ਜੀ ਪਰਚਾਵਾ ਕੀਤਾ ਦਰਸ਼ਕਾਂ ਦਾ, ਨਹੀਂ।
ਜ਼ਿੰਦਗੀ ਨੂੰ ਮੋੜਾ ਵੀ ਦੇਣਾ ਹੁੰਦਾ ਹੈ। ਤੇ ਗੁਰਸ਼ਰਨ ਸਿੰਘ ਹੋਰਾਂ ਨੇ ਤੇ ਇਹ ਵੀ ਕਿਹਾ ਸੀਗਾ ਕਿ ਜੇ ਅਸੀਂ, ਉਹਨਾਂ ਨੇ ਭਾਖੜਾ ਡੈਮ ਦੇ ਉੱਤੇ ਨੌਕਰੀ ਕੀਤੀ ਹੈਗੀ ਔਰ ਭਾਖੜਾ ਡੈਮ ਦਾ ਜਿਹੜਾ ਦਰਿਆ ਦਾ ਮੂੰਹ ਮੋੜ ਕੇ, ਬੰਨ੍ਹ ਲਾ ਕੇ ਉੱਥੇ ਜਿਹੜੀ ਬਿਜਲੀ ਪੈਦਾ ਕੀਤੀ ਹੈ, ਤਾਂ ਗੁਰਸ਼ਰਨ ਸਿੰਘ ਹੋਰੀਂ ਕਿਹਾ ਕਰਦੇ ਸੀਗੇ, ਜੇ ਅਸੀਂ ਦਰਿਆਵਾਂ ਦੇ ਰੁੱਖ ਮੋੜ ਸਕਦੇ ਹਾਂ ਤਾਂ ਫਿਰ ਅਸੀਂ ਸਮਾਜ ਦਾ ਰੁੱਖ ਕਿਉਂ ਨਹੀਂ ਮੋੜ ਸਕਦੇ? ਅਸੀਂ ਸਮਾਜ ਨੂੰ ਕਿਉਂ ਨਹੀਂ ਬਦਲ ਸਕਦੇ? ਤੇ ਫਿਰ ਉਹਨਾਂ ਨੇ ਸਮਾਜ ਨੂੰ ਬਦਲਣ ਲਈ ਜਿਹੜਾ ਰਾਹ ਚੁਣਿਆ, ਉਹ ਨਾਟਕਾਂ ਦਾ ਰਾਹ ਸੀ। ਉਹਨਾਂ ਨੇ ਨਾਟਕਾਂ ਰਾਹੀਂ ਹੀ ਸਮਾਜ ਨੂੰ ਬਦਲਣ ਵਾਸਤੇ ਲਗਾਤਾਰ ਲਗਾਤਾਰ ਲਗਭਗ 40 ਸਾਲ ਉਹਨਾਂ ਨੇ ਜਾ ਕੇ ਪਿੰਡਾਂ ਦੇ ਵਿੱਚ ਨਾਟਕ ਕੀਤੇ, ਦਿਨ ਰਾਤ ਕੀਤੇ ਤੇ ਸਮਾਜ ਨੂੰ ਬਦਲਿਆ ਉਹਨਾਂ ਨੇ। ਤੇ ਉਹਨਾਂ ਦਾ ਵੱਡਾ ਯੋਗਦਾਨ ਹੈ ਕਿ ਜਿਹੜੇ theatre ਨੂੰ, ਨਾਟਕ ਨੂੰ ਉਹ ਪਿੰਡ-ਪਿੰਡ ਗਲੀਆਂ ਦੇ ਵਿੱਚ ਲੈ ਕੇ ਗਏ ਹੈਗੇ। ਇਹ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਦੀ ਦੇਣ ਹੈ। ਤਾਂ ਭਾਰਤ ਦੀ ਇਤਿਹਾਸ ਦੇ ਵਿੱਚ ਜਦੋਂ ਅਸੀਂ ਨਿਗਾਹ ਮਾਰਾਂਗੇ ਤਾਂ ਭਰਤ ਮੁਨੀ ਤੇ ਕਾਲੀਦਾਸ ਦਾ ਜ਼ਿਕਰ ਕਰਨਾ ਵੀ ਬਣਦਾ ਹੈ, ਜਿਨ੍ਹਾਂ ਨੇ ਬਹੁਤ ਸੰਸਕ੍ਰਿਤ ਦੇ ਵਿੱਚ ਸ਼ਕੁੰਤਲਾ ਵਰਗੇ ਨਾਟਕ ਲਿਖੇ ਤੇ ਨਾਟਕ ਲਿਖ ਕੇ ਜਿਹੜਾ ਹੈਗਾ ਇਹਦਾ ਭਾਰਤ ਦੇ ਵਿੱਚ ਨਾਟਕ ਪਰੰਪਰਾ ਦਾ ਜਿਹੜਾ ਉਹਨਾਂ ਨੇ ਮੁੱਢ ਬੰਨ੍ਹਿਆ ਹੈਗਾ। ਤਾਂ ਇਹਦੇ ਨਾਲ ਹੀ ਇੰਨੀ ਗੱਲ ਕਹਿੰਦੇ ਹੋਏ ਅਸੀਂ ਇਸ ਗੱਲ ਨੂੰ ਸਮੇਟਦੇ ਹਾਂ ਕਿ ਜਿਹੜਾ ਨਾਟਕ ਕਲਾ ਹੈਗੀ, ਇਹ ਸਾਹਿਤ ਦੀਆਂ ਸਾਰੀਆਂ ਵਿਧਾਵਾਂ ਦੇ ਨਾਲੋਂ ਸ਼ਕਤੀਸ਼ਾਲੀ ਹਥਿਆਰ ਹੈ। ਤੇ ਅੱਜ ਇਸ ਰੰਗਮੰਚ ਦਿਵਸ ਦੇ ਉੱਤੇ, 27 ਮਾਰਚ ਦੇ ਉੱਤੇ, ਜਿੱਥੇ ਮੈਂ ਆਪਣੇ ਲੋਕ ਕਲਾ ਮੰਚ ਜ਼ੀਰਾ ਵੱਲੋਂ ਸਾਰੇ ਆਪਣੇ ਨਾਟਕ ਪ੍ਰੇਮੀਆਂ ਨੂੰ, ਨਾਟਕ ਲਿਖਣ ਵਾਲਿਆਂ ਨੂੰ, ਨਾਟਕ ਕਰਨ ਵਾਲਿਆਂ ਨੂੰ, ਨਾਟਕ ਦੇਖਣ ਵਾਲਿਆਂ ਨੂੰ, ਕਰਾਉਣ ਵਾਲਿਆਂ ਨੂੰ ਮੁਬਾਰਕਬਾਦ ਕਹਿਣਾ, ਉੱਥੇ ਆਸ ਕਰਦੇ ਹਾਂ ਕਿ ਇਸ ਵਿਧਾ ਨੂੰ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਜਿਉਂਦਾ ਰੱਖਾਂਗੇ, ਮਜ਼ਬੂਤ ਕਰਾਂਗੇ ਤੇ ਇਸ ਹਥਿਆਰ ਰਾਹੀਂ ਅਸੀਂ ਆਪਣੇ ਸਮਾਜ ਨੂੰ ਬਦਲਣ ਦੀ ਕੋਸ਼ਿਸ਼ ਕਰਾਂਗੇ, ਭਰਪੂਰ ਯਤਨ ਕਰਾਂਗੇ। ਇਸ ਅਹਿਦ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਵਿਸ਼ਵ ਰੰਗ ਮੰਚ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।